ਅੱਜ ਤਰੀਕ ਹੈਗੀ ਆ ਜੀ ਪੰਦਰਾਂ ਮਾਰਚ ਦੋ ਹਜ਼ਾਰ ਚੌਵੀ। ਇੰਟਰਾਡੇ ਦੇ ਵਿੱਚ ਅੱਜ ਸਾਨੂੰ ਤਿੰਨ ਸਿਗਨਲ ਮਿਲੇ ਸੀਗੇ ਜੀ ਤੇ ਤਿੰਨਾਂ ਦੇ ਵਿੱਚ ਹੀ ਮਾਰਕੀਟ ਨੇ ਟਾਰਗੇਟ ਵਗੈਰਾ ਮਾਰਿਆ ਜੀ। ਸੋ ਫਸਟ ਟ੍ਰੇਡ ਸੀਗੀ ਜੀ ਕਾਲ ਸਾਈਡ ਦੀ, ਸੈਕੰਡ ਟ੍ਰੇਡ ਵੀ ਕਾਲ ਸਾਈਡ ਦੀ ਸੀਗੀ ਤੇ ਥਰਡ ਟ੍ਰੇਡ ਆ ਜਿਹੜੀ ਜੀ ਤਕਰੀਬਨ ਤਿੰਨ ਵਜੇ ਤੋਂ ਬਾਅਦ ਮਿਲੀ ਸੀ, ਤਾਂ ਤਿੰਨ ਵਜੇ ਤੋਂ ਬਾਅਦ ਅਸੀਂ ਟ੍ਰੇਡ ਨਹੀਂ ਕਰਦੇ ਤੇ ਬਟ ਇੱਥੇ ਵੀ ਕਈ ਵਿਊਅਰਸ ਨੇ ਟ੍ਰੇਡ ਵਗੈਰਾ ਕਰੀ ਤੇ ਪੁਆਇੰਟਸ ਵਗੈਰਾ ਕੈਪਚਰ ਕਰੇ। Profitable trade last day and ਦੇ ਉੱਤੇ ਵੀ ਪ੍ਰੋਫਿਟੇਬਲ ਟ੍ਰੇਡ ਆ ਜਿਹੜੀ ਹੋਈ ਸੀ। ਟ੍ਰੈਂਡ ਦੇ ਅਗੇਂਸਟ ਸੀਗੀਆਂ ਟ੍ਰੇਡਸ ਵਗੈਰਾ, ਤਾਂ ਕਈ ਲੋਕਾਂ ਨੇ ਟ੍ਰੇਡ ਵਗੈਰਾ ਨਹੀਂ ਵੀ ਕਰੀ, ਅਵੋਇਡ ਵੀ ਕੀਤੀ। ਸੋ ਡੇ ਵਗੈਰਾ ਜੀ ਸਾਡਾ ਗ੍ਰੀਨ ਦੇ ਵਿੱਚ ਹੀ ਕਲੋਜ਼ ਕੀਤਾ ਅੱਜ ਦਾ ਵੀ। ਇਹ ਲੈਵਲਸ ਵਗੈਰਾ ਹੁੰਦੇ ਆ ਜਿਹੜੇ ਜੀ ਕੋਈ ਟੈਲੀਗ੍ਰਾਮ ਚੈਨਲ ਜਾਂ WhatsApp group ਦੇ ਵਿੱਚ ਨਹੀਂ ਦਿੱਤੇ ਜਾਂਦੇ। ਸ਼ੇਅਰ ਮਾਰਕੀਟ ਦੀ ਜਿਹੜੀ ਲਾਈਵ ਸਟ੍ਰੀਮ ਆ ਗਈ ਜੀ, ਜਿਹੜੀ YouTube ਦੇ ਉੱਤੇ ਕੀਤੀ ਜਾਂਦੀ ਆ, ਸੋ ਕੋਈ ਵੀ ਮੇਰਾ ਵੀਰ ਉਸ ਨੂੰ ਜੁਆਇਨ ਕਰ ਸਕਦਾ ਗਾ ਜੀ। ਜੁਆਇਨ ਕਰਨ ਦੇ ਲਈ ਤੁਹਾਨੂੰ ਚੈਨਲ ਆ ਜਿਹੜਾ ਜੀ YouTube ਦਾ ਸਬਸਕ੍ਰਾਈਬ ਕਰਨਾ ਪੈਣਾਗਾ। ਚੈਨਲ ਦਾ ਲਿੰਕ ਆ ਜਿਹੜਾ ਜੀ ਬਾਇਓ ਦੇ ਵਿੱਚ ਦਿੱਤਾ ਗਿਆ। ਸੋ ਵੀਡੀਓ।